ਕੀ ਦੇ ਕੇ ਗਏ punjab ਨੂੰ? ਬੋਲ ਕੇ ਗਏ, ਦਿੱਤਾ ਤਾਂ ਨਹੀਂ। ਉਹਨਾਂ ਦੇ ਮਿਨਿਸਟਰ ਵਰਮਾ ਸਾਹਿਬ ਕਹਿੰਦੇ ਸਿੱਧੇ ਦੇਵਾਂਗੇ। ਇਹ ਨਵਾਂ ਹੀ ਉਹਨਾਂ ਨੇ ਕਾਨੂੰਨ ਕੱਢ ਲਿਆ ਕਿ punjab ਦੇਸ਼ ਦਾ ਹਿੱਸਾ ਨਹੀਂ। ਉਦੋਂ punjab ਅੱਗੇ ਖੜਦਾ। punjab ਉਹ ਜੋ ਗੁਜਰਾਤ ਸੁਨਾਮੀ ਆਈ ਸੀ, ਜਿੱਥੋਂ ਦੇ ਸਾਡੇ ਗ੍ਰਹਿ ਮੰਤਰੀ ਸਾਹਿਬ ਆ, ਜਿੱਥੋਂ ਦੇ ਪ੍ਰਾਈਮ ਮਿਨਿਸਟਰ ਨੇ, ਉਹਨਾਂ ਸਟੇਟ ਨੂੰ ਬਚਾਇਆ ਸੀ ਉਦੋਂ punjab ਨੇ।
ਵੀ ਪਹਿਲਾਂ ਸਿੱਧਾ ਕਹਿੰਦੇ ਵੀ ਮੁੱਖ ਮੰਤਰੀ ਨੂੰ ਮਿਲਣਾ, ਪਹਿਲਾਂ ਗ੍ਰਹਿ ਮੰਤਰੀ ਨੂੰ ਮਿਲਣਾ ਹੁੰਦਾ, ਪਹਿਲਾਂ ਗ੍ਰਹਿ ਮੰਤਰੀ ਨਾਲ ਮੁਲਾਕਾਤ ਤਾਂ ਕੀਤੀ।
ਲਿਖਿਆ ਵੀ ਪਹਿਲਾਂ ਪ੍ਰਾਈਮ ਮਿਨਿਸਟਰ ਨੂੰ ਮਿਲਣਾ ਹੁੰਦਾ। ਸਾਡੇ ਦੇਸ਼ ਦਾ ਕਿ ਅਸੀਂ punjab ਵੱਖਰਾ, ਕੋਈ ਵੱਖਰੀ ਸਾਡਾ ਸੂਬਾ ਜਾਂ ਸਾਡਾ ਵੱਖਰਾ ਦੇਸ਼ ਆ ਵੀ ਅਸੀਂ ਪਹਿਲਾਂ ਗ੍ਰਹਿ ਮੰਤਰੀ ਤੋਂ ਅੱਗੇ ਲਈਏ, ਸਾਡਾ ਨਹੀਂ ਪ੍ਰਧਾਨ ਮੰਤਰੀ। ਪ੍ਰਾਈਮ ਮਿਨਿਸਟਰ ਨੂੰ ਆਪਦੇ ਗ੍ਰਹਿ ਮੰਤਰੀ ਨੂੰ ਕਹਿਣਾ ਚਾਹੀਦਾ ਸੀ, ਇਹ ਕਹਿਣਾ ਚਾਹੀਦਾ ਸੀ ਕਿ ਵੀ punjab ਲਈ ਕੁਝ ਕਰੋ, ਅੱਜ punjab ਤੇ ਭੀੜ ਪਈ ਆ, punjab ਨੇ ਸਦਾ ਦੇਸ਼ ਦਾ ਕੀਤਾ। ਬਾਹਰ ਜਾ ਕੇ ਸਰਕਾਰਾਂ ਬਣਾਉਂਦੇ ਆ, ਉਹ ਲੋਕ ਬੈਠੇ ਨੇ ਜਿਹੜੇ punjab ਦੇ ਦਰਕਾਰੇ ਵੀ ਇੱਥੇ 70,000 ਤੇ ਹਾਰਿਆ ਵਾ। ਇੱਕ ਸਾਡਾ ਪਹਿਲਾਂ ਕਾਂਗਰਸੀ FM ਸੀ, ਉਹ ਤੋਂ ਪਹਿਲਾਂ ਅਕਾਲੀਆਂ ਦਾ ਸੀ, ਪਹਿਲਾਂ ਪੀਪੀ ਦਾ ਸੀ, ਹੁਣ ਇੱਧਰ ਪੀਪੀ ਵਜਾਉਣ ਲੱਗ ਗਿਆ ਭਾਜਪਾ 'ਚ। Punjab ਦਾ ਸਾਰਾ ਦੁਨੀਆ ਦਾ ਢਿੱਡ ਭਰਦਾ, ਜਿੱਦੇ ਭੀੜ ਪੈਂਦੀ ਉਹਦੇ punjab ਮੂਹਰੇ ਖੜਦੇ ਆ, ਠੀਕ ਹੈ ਨਾ? ਅਸੀਂ ਹੱਕ ਲਵਾਂਗੇ ਆਪਦਾ।
ਸਭਾ ਸੈਸ਼ਨ ਦਾ ਅੱਜ ਆਖਰੀ ਦਿਨ ਹੈ, ਸੋ ਬਿਲਕੁਲ ਕਿਹੜੇ ਫੈਸਲਿਆਂ ਤੇ ਮੋਹਰ ਲੱਗੀ ਹੈ, ਗੱਲਬਾਤ ਕਰਨ ਦੀ MLA Balkar Singh Sidhu ਸਾਹਿਬ ਸਾਡੇ ਨਾਲ ਨੇ। ਸਿੱਧੂ ਸਾਹਿਬ, ਕਿਵੇਂ ਵੇਖਦੇ ਹੋ ਜਿਸ ਚੀਜ਼ ਦੇ ਲਈ ਇਹ ਸੈਸ਼ਨ ਰੱਖਿਆ ਗਿਆ ਸੀ, ਇਹ ਨਿਚੋੜ ਨਿਕਲ ਸਕਿਆ ਕੋਈ?
ਜੋ ਸੈਸ਼ਨ ਰੱਖਿਆ, ਸੈਸ਼ਨ ਵਧੀਆ ਗਿਆ ਜੀ। ਦੇਖੋ, ਸੀਐਮ ਸਾਹਿਬ ਨੇ ਜੋ ਅੱਜ ਐਲਾਨ ਕੀਤੇ ਆ ਜਾਂ ਸਾਡੇ ਖੇਤੀਬਾੜੀ ਮੰਤਰੀ ਖੁੱਡੀਆਂ ਸਾਹਿਬ ਨੇ ਜੋ ਬੀਜ ਦੇ ਉੱਤੇ ਫੈਸਲਾ ਲਿਆ, ਬਹੁਤ ਵਧੀਆ ਫੈਸਲਾ। ਜਿਵੇਂ ਕਿਸਾਨਾਂ ਨੂੰ ਫ੍ਰੀ ਬੀਜ ਦਿੱਤਾ ਜਾਊਗਾ, ਜੋ ਮੁਆਵਜ਼ੇ ਦਿੱਤੇ ਜਾਣਗੇ ਵੱਧ ਤੋਂ ਵੱਧ, ਉਹ ਐਲਾਨੇ ਆ ਜਿਹੜੇ ਕਿ ਪਹਿਲਾਂ ਇਤਿਹਾਸ ਦੇ ਵਿੱਚ ਕਿਸੇ ਵੀ ਸਟੇਟ ਨਹੀਂ ਐਲਾਨੇ।
ਮੁੱਖ ਮੰਤਰੀ ਸਾਹਿਬ ਕੱਲ੍ਹ ਜਾ ਰਹੇ ਨੇ ਗ੍ਰਹਿ ਮੰਤਰੀ ਨੂੰ ਮਿਲਣ?
ਹਾਂਜੀ, ਜਾ ਰਹੇ ਜੀ, ਜਾ ਰਹੇ, ਪਰ ਟਾਈਮ ਪਹਿਲਾਂ ਦੇਣਾ ਚਾਹੀਦਾ।
ਉਮੀਦ ਹੈ ਕੋਈ?
ਉਮੀਦ ਤਾਂ ਅਸੀਂ ਤਾਂ ਦੇਖੋ ਕੀ ਰੱਖ ਸਕਦੇ ਉਹਨਾਂ ਤੇ। ਪਹਿਲਾਂ ਕਿੰਨੀਆਂ ਕੁ ਉਮੀਦਾਂ ਤੇ ਖਰੇ ਉਤਰ ਗਏ ਉਹ? ਕੀ ਦੇ ਕੇ ਗਏ punjab ਨੂੰ? ਬੋਲ ਕੇ ਗਏ, ਦਿੱਤਾ ਤਾਂ ਨਹੀਂ। ਉਹਨਾਂ ਦੇ ਮਿਨਿਸਟਰ ਵਰਮਾ ਸਾਹਿਬ ਕਹਿੰਦੇ ਸਿੱਧੇ ਦੇਵਾਂਗੇ। ਇਹ ਨਵਾਂ ਹੀ ਉਹਨਾਂ ਨੇ ਕਾਨੂੰਨ ਕੱਢ ਲਿਆ ਕਿ punjab ਦੇਸ਼ ਦਾ ਹਿੱਸਾ ਨਹੀਂ। Punjab ਤਾਂ ਉਹ ਆ ਜਿਹਨੇ 99% ਕੁਰਬਾਨੀਆਂ ਦੇ ਕੇ ਦੇਸ਼ ਨੂੰ ਆਜ਼ਾਦੀ ਦਵਾਈ ਆ। Punjab ਉਹ ਆ ਜਦੋਂ ਦੇਸ਼ ਤੇ ਭੀੜ ਪੈਂਦੀ ਆ ਉਦੋਂ punjab ਅੱਗੇ ਖੜਦਾ। Punjab ਉਹ ਆ ਜੋ ਗੁਜਰਾਤ ਸੁਨਾਮੀ ਆਈ ਸੀ, ਜਿੱਥੋਂ ਦੇ ਸਾਡੇ ਗ੍ਰਹਿ ਮੰਤਰੀ ਸਾਹਿਬ ਆ, ਜਿੱਥੋਂ ਦੇ ਪ੍ਰਾਈਮ ਮਿਨਿਸਟਰ ਨੇ, ਉਹਨਾਂ ਸਟੇਟ ਨੂੰ ਬਚਾਇਆ ਸੀ ਉਦੋਂ punjab ਨੇ। ਭੁੱਖੇ ਢਿੱਡ ਨਹੀਂ ਸੌਣ ਦਿੱਤਾ ਤੇ ਅੱਜ ਸਾਡੇ ਨਾਲ ਦਰੈਤ ਕਰਦੇ ਨੇ ਉਹ।
ਤੇ ਰਵਨੀਤ ਬਿੱਟੂ ਆਏ ਸੀ, ਉਹ ਕਹਿੰਦੇ ਕੇਂਦਰ ਤਾਂ ਪੈਸਾ ਦੇ ਰਹੀ ਆ ਪਰ ਲੈਣ ਵਾਲਿਆਂ ਨੂੰ ਲੈਣ ਦਾ ਤਰੀਕਾ ਨਹੀਂ ਆਉਂਦਾ, ਵੀ ਪਹਿਲਾਂ ਸਿੱਧਾ ਕਹਿੰਦੇ ਵੀ ਮੁੱਖ ਮੰਤਰੀ ਨੂੰ ਮਿਲਣਾ, ਪਹਿਲਾਂ ਗ੍ਰਹਿ ਮੰਤਰੀ ਨੂੰ ਮਿਲਣਾ ਹੁੰਦਾ, ਪਹਿਲਾਂ ਗ੍ਰਹਿ ਮੰਤਰੀ ਨਾਲ ਮੁਲਾਕਾਤ ਤਾਂ ਕੀਤੀ।
ਉਹਨੂੰ ਬੜਾ ਪਤਾ ਲੱਗ ਗਿਆ ਹੁਣ ਉਹ, ਕਿਉਂਕਿ ਉੱਦਾਂ ਦਾ ਨੇੜੇ ਦਾ ਹੁਣ ਪੁੱਤ ਬਣ ਗਿਆ ਉਹਨਾਂ ਦਾ ਹੈ। ਕਿ ਕਿੱਥੇ ਲਿਖਿਆ ਵੀ ਪਹਿਲਾਂ ਪ੍ਰਾਈਮ ਮਿਨਿਸਟਰ ਨੂੰ ਮਿਲਣਾ ਹੁੰਦਾ? ਸਾਡੇ ਦੇਸ਼ ਦਾ ਕਿ ਅਸੀਂ punjab ਵੱਖਰਾ, ਕੋਈ ਵੱਖਰੀ ਸਾਡਾ ਸੂਬਾ ਜਾਂ ਸਾਡਾ ਵੱਖਰਾ ਦੇਸ਼ ਆ ਵੀ ਅਸੀਂ ਪਹਿਲਾਂ ਗ੍ਰਹਿ ਮੰਤਰੀ ਤੋਂ ਅੱਗੇ ਲਈਏ, ਸਾਡਾ ਨਹੀਂ ਪ੍ਰਧਾਨ ਮੰਤਰੀ ਉਹ।
ਜੇ ਮੁੱਖ ਮੰਤਰੀ ਸਾਹਿਬ ਨੂੰ ਮਿਲਣਾ, ਜੇ ਪਹਿਲਾਂ ਆਖਿਆ ਜਾਵੇ ਪਹਿਲਾਂ ਮਿਨਿਸਟਰ ਨੂੰ ਕਿਸੇ ਨੂੰ ਮਿਲਣਾ ਪਊ, ਕਿੱਥੇ ਲਿਖਿਆ? ਉਹ ਇੱਥੇ ਆਇਆ, ਉਹਨੂੰ ਆਪ ਦਾ ਸਮਝਦਾ ਨਹੀਂ, ਉਹਨੂੰ ਕਹੇ ਭਰਾਵਾ ਜਿਹੜੇ ਉੱਥੇ ਰੇਲ ਗੱਡੀ ਦੇ ਡੱਬੇ ਡੁੱਬੇ ਠੀਕ ਕਰਾ ਲਾ। ਛੋਟਾ ਜਿਹਾ ਉਹਨੂੰ ਅਹੁਦਾ ਦਿੱਤਾ, ਤੁਰਿਆ ਫਿਰਦਾ ਕਿਤੇ, ਉਹਨੂੰ ਸਮਝ ਨਹੀਂ। ਇੱਥੇ ਆ ਗਿਆ, ਇੱਥੋਂ ਦੀ ਥਾਂ ਤੇ ਉਹ punjab ਦਾ ਪੁੱਤਰ ਆ, ਉੱਥੇ ਜਾ ਕੇ ਆਪਦੇ ਪ੍ਰਾਈਮ ਮਿਨਿਸਟਰ ਨੂੰ, ਆਪਦੇ ਗ੍ਰਹਿ ਮੰਤਰੀ ਨੂੰ ਕਹਿਣਾ ਚਾਹੀਦਾ ਸੀ, ਇਹ ਕਹਿਣਾ ਚਾਹੀਦਾ ਸੀ ਕਿ ਵੀ punjab ਲਈ ਕੁਝ ਕਰੋ, ਅੱਜ punjab 'ਤੇ ਭੀੜ ਪਈ ਆ, punjab ਨੇ ਸਦਾ ਦੇਸ਼ ਦਾ ਕੀਤਾ।
ਕਹਿ ਲਓ ਕਿ ਪਹਿਲੇ ਸੈਸ਼ਨ ਦੇ ਵਿੱਚ ਕਾਂਗਰਸ ਨੇ ਬਹੁਤ ਪੁਆੜਾ ਖੜਾ ਕੀਤਾ, ਮਦਦ ਤਾਂ ਕੀ ਕਰਨੀ ਸੀ, ਉਲਟਾ ਸਰਕਾਰ ਨੂੰ ਘੇਰਨ ਦੀ ਕੋਸ਼ਿਸ਼ ਕੀਤੀ। ਅੱਜ ਦੂਸਰੇ ਦਿਨ ਬੀਜੇਪੀ ਨੇ ਨੌਕਆਊਟ ਕਰਤਾ, ਆਪਣੀ ਵਿਧਾਨ ਸਭਾ ਲਾ ਕੇ ਬੈਠੇ ਹੋਏ ਨੇ।
ਵਿਧਾਨ ਸਭਾ ਲਾਉਣਾ, ਦੇਖੋ ਦੋ ਉਹਨਾਂ ਨੇ ਨੁਮਾਇੰਦੇ ਚੁਣੇ ਹੋਏ ਆ, ਉਹ ਆ ਕੇ ਸੈਸ਼ਨ ਦਾ ਹਿੱਸਾ ਬਣਦੇ, ਉਹਦੇ ਵਿੱਚ ਜੇ ਕੋਈ ਕਈ ਵਾਰੀ ਕੋਈ ਆਪਦਾ ਸਲਾਹ ਮਸ਼ਵਰਾ ਦਿੰਦੇ, ਠੀਕ ਹੈ ਨਾ, ਬਾਹਰ ਬਹਿ ਗਏ ਆ, ਬਾਹਰ ਜਾ ਕੇ ਸਰਕਾਰਾਂ ਬਣਾਉਂਦੇ ਆ। ਉਹ ਲੋਕ ਬੈਠੇ ਨੇ ਜਿਹੜੇ punjab ਦੇ ਦਰਕਾਰੇ ਵੀ ਇੱਥੇ 70,000 ਤੇ ਹਾਰਿਆ ਵੀ ਇੱਕ ਸਾਡਾ ਪਹਿਲਾਂ ਕਾਂਗਰਸੀ FM ਸੀ, ਉਹ ਤੋਂ ਪਹਿਲਾਂ ਅਕਾਲੀਆਂ ਦਾ ਸੀ, ਪਹਿਲਾਂ ਪੀਪੀ ਦਾ ਸੀ, ਹੁਣ ਇੱਧਰ ਪੀਪੀ ਵਜਾਉਣ ਲੱਗ ਗਿਆ ਭਾਜਪਾ 'ਚ। ਸੋਢੀ ਸਾਹਿਬ ਉੱਥੇ ਸਾਰਾ ਮਿਲ ਗੋਭਾ ਬੈਠਾ, ਉਹ ਸੁਪਨੇ ਲੈ ਰਿਹਾ ਸਰਕਾਰ ਦੇ, ਬਾਹਰ ਬੈਠ ਕੇ ਸੁਪਨੇ ਪੂਰੇ ਕਰ ਰਹੇ ਆ। punjab ਦੀ ਉਹਨਾਂ ਨੂੰ ਕੋਈ ਹੈ ਨਹੀਂਗਾ।
ਬੀਤੇ ਵਾਲਾ ਜਿਹੜਾ ਸੈਸ਼ਨ ਸੀਗਾ ਉਹਦੇ ਵਿੱਚ 1600 ਕਰੋੜ ਦੇ ਖਿਲਾਫ ਦੇ ਵਿੱਚ ਤੁਸੀਂ ਤਖਤੀਆਂ ਲੈ ਕੇ ਇੱਥੇ ਪ੍ਰਦਰਸ਼ਨ ਕੀਤਾ ਸੀਗਾ। ਹੁਣ ਮੁੱਖ ਮੰਤਰੀ ਸਾਹਿਬ ਕੱਲ ਜਾ ਰਹੇ ਨੇ, ਜੇਕਰ ਕੱਲ ਵੀ ਗੱਲ ਨਹੀਂ ਬਣਦੀ, ਮੁੱਖ ਮੰਤਰੀ ਨੂੰ ਜਿਹੜਾ ਸਮਾਂ ਨਹੀਂ ਦਿੱਤਾ ਜਾਂਦਾ, ਤਾਂ ਲੱਗਦਾ ਵੀ ਦਿੱਲੀ ਜਾ ਕੇ ਘੇਰਨ ਦੀ ਕੋਈ ਸਾਜ਼ਿਸ਼ ਹੈਗੀ ਆਪ ਦੀ?
ਬਣਾਵਾਂਗੇ ਜੀ, ਜੇ ਨਾ ਕਰਾਂਗੇ ਦਿੱਲੀ ਵੀ ਸਾਡੇ ਲੋਕਾਂ ਦੇ ਚੁਣੇ ਹੋਏ ਆ, ਸਾਡਾ ਜਿਹੜੀ ਸਰਕਾਰ ਆ ਇਕੱਲੀ ਸਾਡੀ ਸਟੇਟ ਦੀ ਹੈ ਨਹੀਂ, ਉਹ ਸਾਡਾ ਹਿੱਸਾ ਨਹੀਂ। ਮੈਂ ਵਾਰ-ਵਾਰ ਉਹ ਗੱਲ ਕਹਿਣਾ, punjab ਤਾਂ ਸਾਰੇ ਦੁਨੀਆ ਦਾ ਢਿੱਡ ਭਰਦਾ, ਜਿੱਦੇ ਭੀੜ ਪੈਂਦੀ ਉਹਦੇ punjab ਮੂਹਰੇ ਆ ਖੜ੍ਹਦੇ ਆ, ਠੀਕ ਹੈ ਨਾ। ਅਸੀਂ ਹੱਕ ਲਵਾਂਗੇ ਆਪਦਾ, ਜ਼ਰੂਰ ਹੱਕ ਲਵਾਂਗੇ।
ਸੋ ਬਿਲਕੁਲ MLA Balkar Singh Sidhu ਸਾਡੇ ਨਾਲ ਸੀਗੇ, ਜਿਨ੍ਹਾਂ ਦਾ ਕਹਿਣਾ ਕਿ ਕੱਲ ਮੁੱਖ ਮੰਤਰੀ ਸਾਹਿਬ ਜਿਹੜੇ ਨੇ ਗ੍ਰਹਿ ਮੰਤਰੀ ਨੂੰ ਮਿਲਣ ਦੇ ਲਈ ਜਾ ਰਹੇ ਨੇ, ਉਸ ਤੋਂ ਬਾਅਦ ਵੀ ਜੇਕਰ ਕੋਈ ਗੱਲ ਨਹੀਂ ਬਣਦੀ ਜਾਂ ਫਿਰ ਪ੍ਰਧਾਨ ਮੰਤਰੀ ਦੇ ਵੱਲੋਂ ਮਿਲਣ ਦਾ ਸਮਾਂ ਨਹੀਂ ਦਿੱਤਾ ਜਾਂਦਾ ਜਾਂ ਫਿਰ ਜੋ ਫੰਡ ਐਲਾਨਿਆ ਗਿਆ ਉਸ ਦੇ ਵਿੱਚ ਵਧਾਵਾ ਨਹੀਂ ਕੀਤਾ ਜਾਂਦਾ, ਸਿੱਧੇ ਤੌਰ ਤੇ ਆਪ ਦੀ ਸਰਕਾਰ ਦੇ ਵੱਲੋਂ ਕੇਂਦਰ ਸਰਕਾਰ ਨੂੰ ਘੇਰਿਆ ਜਾਏਗਾ। ਕੈਮਰਾਮੈਨ ਅਸ਼ੋਕ ਦੇ ਨਾਲ ਮੈਂ ਵਿਕਰਮ, nirpakh post.